ਬਨੂੜ ਦੇ ਇਤਿਹਾਸਕ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਯਾਦਗਾਰੀ ਬਾਬਾ ਬੰਦਾ ਸਿੰਘ ਬਹਾਦਰ ਦੇ ਲੰਗਰ ਹਾਲ ਦੀ ਪੰਜਵੀਂ ਮੰਜ਼ਿਲ ਦਾ ਲੈਂਟਰ ਪਾਉਣ ਦਾ ਕੰਮ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਗੁਰਦੇਵ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਅਰਦਾਸ ਕਰਨ ਉਪਰੰਤ ਸ਼ੁਰੂ ਕਰਵਾਇਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਜੀ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਇਮਾਰਤ ਬਣਾਉਣ ਲਈ ਕੰਮ ਗੁਰਦੁਆਰਾ ਸਾਹਿਬ ਸ੍ਰੀ ਲੰਗਰ ਸਾਹਿਬ ਨਾਂਦੇੜ ਸ੍ਰੀ ਹਜ਼ੂਰ ਸਾਹਿਬ ਦੇ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ 1,25,000 ਰੁਪਏ 25,000 ਸਕੁਏਅਰ ਫੁੱਟ ਵਿੱਚ 6 ਮੰਜ਼ਲਾ ਲੰਗਰ ਹਾਲ ਬਣਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਦੀਆਂ ਕੁੱਲ 6 ਮੰਜ਼ਲਾਂ ਹਨ, ਜਿਸ ਵਿੱਚ ਲੰਗਰ ਹਾਲ ਬਣਾਇਆ ਜਾਵੇਗਾ, ਜਿਸ ਨੂੰ ਅਤਿ ਆਧੁਨਿਕ ਸਹੂਲਤਾਂ ਨਾਲ ਲੈਸ 126 ਕਮਰੇ ਅਤੇ 200 ਗੱਡੀਆਂ ਦੀ ਪਾਰਕਿੰਗ ਤੇ ਹੋਰ ਸਹੂਲਤਾਂ ਹੋਣਗੀਆਂ। ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਨੇ ਦੱਸਿਆ ਕਿ ਇਸ ਲੰਗਰ ਹਾਲ ਦੀ ਇਮਾਰਤ ਤੇ ਤਕਰੀਬਨ 26 ਕਰੋੜ ਰੁਪਏ ਦੀ ਲਾਗਤ ਆਵੇਗੀ, ਜਿਸ ਵਿੱਚ ਸੰਗਤਾਂ ਲਈ ਕਮਰੇ ਬਣਾਏ ਗਏ ਹਨ। ਇਸ ਲੰਗਰ ਹਾਲ ਦੀ ਪੰਜਵੀਂ ਮੰਜ਼ਲ ਦਾ ਲੈਂਟਰ ਪਾਇਆ ਗਿਆ ਹੈ ਅਤੇ ਜਲਦ ਹੀ ਇਸ ਨੂੰ ਪੂਰਾ ਕਰਕੇ ਸੰਗਤਾਂ ਨੂੰ ਸਪੁਰਦ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਇਮਾਰਤ ਦੀ ਉਸਾਰੀ ਸੰਗਤ ਦੇ ਸਹਿਯੋਗ ਨਾਲ ਲਗਾਤਾਰ ਚੱਲ ਰਹੀ ਹੈ। ਬਨੂੜ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
Media News Punjab ਦੇ ਦਰਸ਼ਕ ਜਨੋ, ਗੁਰਫਤਿਹ ਦੀ ਸਾਂਝ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੀ ਸਿੱਖ ਪੰਥ ਕੌਮ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਅੱਜ ਗੁਰਦੁਆਰਾ ਅਕਾਲਗੜ੍ਹ ਸਾਹਿਬ ਬਨੂੜ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੇ ਅਸਥਾਨ ਤੇ ਪੰਜਵੀਂ ਮੰਜ਼ਲ ਦਾ ਲੈਂਟਰ ਪੈ ਰਿਹਾ ਹੈ ਤੇ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਤੇ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਗੁਰਦੁਆਰਾ ਲੰਗਰ ਸਾਹਿਬ ਦੀ ਸੰਸਥਾ ਦੇ ਮਹਾਂਪੁਰਖਾਂ ਕੰਨੀਓਂ ਇਸ ਸਥਾਨ ਦੀ, ਜਿਹਨੂੰ ਕਿਹਾ ਜਾਵੇ ਕਿ ਬੜੀ ਜੰਗੀ ਪੱਧਰ ਤੇ ਸੇਵਾ ਚੱਲ ਰਹੀ ਹੈ। ਅੱਜ ਪੰਜਵੀਂ ਮੰਜ਼ਲ ਦਾ ਲੈਂਟਰ ਹੈ। ਹੋ ਸਕਦਾ ਹੈ ਪਲਾਨ ਚੱਲ ਰਿਹਾ ਵੀ ਛੇਵੀਂ ਦਾ ਵੀ ਥੋੜ੍ਹਾ ਜਿਹਾ ਡਿਸਕਸ ਚੱਲ ਰਹੀ ਇੰਜੀਨੀਅਰ ਨਾਲ ਵੀ ਪੰਜਵੀਂ ਦਾ ਵੀ, ਛੇਵੀਂ ਦਾ ਵੀ ਪੈ ਜਾਏ। ਅੱਜ ਪੰਜਵੀਂ ਮੰਜ਼ਲ ਦਾ ਲੈਂਟਰ ਸੀ, ਜੋ ਕਿ ਗੁਰੂ ਦੀ ਕਿਰਪਾ ਦੇ ਸਦਕਾ ਮੇਰਾ ਖਿਆਲ ਕਹਿੰਦਾ ਵੀ 3 ਕੁ ਸਾਲਾਂ 'ਚ ਸਾਰੇ ਲੈਂਟਰ ਪੈ ਗਏ ਨੇ। ਹੋਰ ਸਾਲ ਡੇਢ ਸਾਲ ਦੇ ਵਿੱਚ ਇਹ ਜਿਹੜੀ ਬਿਲਡਿੰਗ ਹੈ ਮੁਕੰਮਲ ਹੋ ਜਾਏਗੀ, ਜਿਹਦੇ ਵਿੱਚ 100, 125 ਕਮਰਾ ਬਣ ਜਾਏਗਾ ਤੇ ਥੱਲੇ ਬੇਸਮੈਂਟ, ਉੱਤੇ 2000 ਬੰਦਾ ਲੰਗਰ ਛਕ ਸਕਦਾ ਹੈ। ਸੋ ਜਿਹੜੀ ਇਹ ਕਾਰ ਸੇਵਾ ਦਾ ਮਹਾਨ ਕਾਰਜ ਚੱਲ ਰਿਹਾ, ਬਹੁਤ ਵੱਡੀ ਪੱਧਰ ਤੇ ਚੱਲ ਰਿਹਾ। ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਥਾਨ ਹੈ। ਸ਼ੰਭੂ ਤੋਂ 14 ਕਿਲੋਮੀਟਰ ਤੋਂ, ਗਗਨ ਚੌਂਕ ਤੋਂ 12 ਕਿਲੋਮੀਟਰ ਤੋਂ ਤੇ ਜੀਰਕਪੁਰ ਤੇ 13 ਕਿਲੋਮੀਟਰ ਤੋਂ ਜਿਹੜਾ ਜੀਰਕਪੁਰ ਤੇ ਬਨੂੜ ਦਾ ਰੋਡ ਹੈ, ਉਸ ਸਥਾਨ ਦੇ ਉੱਤੇ ਆਉਂਦਾ ਹੈ। ਤੇ ਮੈਂ ਇਹ ਵੀ ਸੰਗਤਾਂ ਨੂੰ ਬੇਨਤੀਆਂ ਕਰਾਂਗਾ ਕਿ ਜਦੋਂ ਕਿਤੇ ਇੱਧਰ ਨੂੰ ਆਉਂਦੇ ਜਾਂਦੇ, ਜੋ ਵੀ ਦੂਰ ਦੁਰਾਡੇ ਦੀਆਂ ਸੰਗਤਾਂ, 24 ਘੰਟੇ ਗੁਰੂ ਕੇ ਲੰਗਰ ਦਾ ਪ੍ਰਬੰਧ ਹੈ। ਸੋ ਇਹਦਾ ਜਿਹੜਾ ਸਥਾਨ ਦੇ ਦਰਸ਼ਨ ਦਿਦਾਰੇ ਜ਼ਰੂਰ ਕਰਕੇ ਜਾਇਆ ਕਰੋ। ਤੇ ਸੋ ਇਸ ਤਰ੍ਹਾਂ ਦੀ ਬੇਨਤੀ ਹੈ, ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਮੈਂ ਅਕਸਰ ਹੀ ਇੱਕ ਬੇਨਤੀ ਜ਼ਰੂਰ ਕਰਦਾ ਰਹਿੰਦਾ ਹੁੰਦਾ ਕਿ ਗੁਰੂ ਘਰ ਦੇ ਵਿੱਚ ਸੰਗਤ ਤਿੰਨ ਤਰ੍ਹਾਂ ਦੀ ਆਉਂਦੀ ਹੈ। ਇੱਕ ਯਾਤਰੂ, ਜਿਨ੍ਹਾਂ ਨੇ ਮੱਥਾ ਟੇਕਣਾ, ਦੇਗ ਲੈਣੀ, ਪ੍ਰਸ਼ਾਦਾ ਛਕਣਾ, ਚਲੇ ਜਾਣਾ ਹੈ। ਇੱਕ ਮੁਸਾਫਰ, ਜਿਨ੍ਹਾਂ ਨੂੰ ਲੋੜੀਂਦੀਆਂ ਸਹੂਲਤਾਂ ਚਾਹੀਦੀਆਂ ਨੇ, ਤੇ ਇੱਕ ਆਉਂਦੇ ਨੇ ਸੇਵਕ ਜਨ, ਜਿਨ੍ਹਾਂ ਨੇ ਕੁੜਤੀ ਪਾ ਕੇ ਸੇਵਾ ਕਰਕੇ ਇਹ ਸਾਰੇ ਲੋੜੀਂਦੇ ਪ੍ਰਬੰਧ ਕਰਨੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ, ਸਮੁੱਚੀ ਸੰਗਤ ਤਨ ਕਰਕੇ, ਮਨ ਕਰਕੇ, ਧਨ ਕਰਕੇ, ਹਰ ਪ੍ਰਕਾਰ ਦਾ ਸਹਿਯੋਗ ਦੇ ਕਰਕੇ ਇਸ ਸਥਾਨ ਨੂੰ ਇਸ ਮੁਕਾਮ ਤੇ ਲੈ ਕੇ ਗਏ ਹੋ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਸਾਨਾਂ ਨੂੰ, ਸਿੱਖਾਂ ਨੂੰ ਜ਼ਮੀਨੀ ਮਾਲਕੀ ਦਾ ਹੱਕ ਗਵਾ ਕਰਕੇ ਤੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਸੋ ਉਹਦਾ ਪਵਿੱਤਰ ਸਥਾਨ ਹੈ ਜੀ। ਲਵਾਵੋ ਹਾਜ਼ਰੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੇ ਨਾਲ ਜਪਨੂਰ ਸਿੰਘ, ਗੁਰਮੁਖ ਸਿੰਘ ਤੇ ਬਾਬਾ ਨਿਰਮਲ ਸਿੰਘ ਜੀ ਭਗਵਾਨਪੁਰੇ ਤੋਂ, ਸਾਹਨੇਵਾਲ ਤੋਂ, ਬੜੀ ਗੁਰੂ ਸਾਹਿਬ ਦੀ ਜਿਨ੍ਹਾਂ ਦੇ ਉੱਤੇ ਕਿਰਪਾ ਹੈ, ਜਿਨ੍ਹਾਂ ਨੇ 20 ਪਿੰਡਾਂ ਦੇ ਵਿੱਚ ਇੱਕ ਕੁੜਤੀ ਦਾ ਬਾਣਾ ਪਾ ਕਰਕੇ ਤੇ ਸੇਵਾ ਦਾ ਮਾਰਗ ਚੁਣਿਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।